ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet Kaur, ਤੁਹਾਡਾ ਸਵਾਗਤ ਹੈ motivational channel ਤੇ। ਹੁਣ ਸਵੇਰ ਦਾ ਟਾਈਮ ਹੈ ਜੀ, ਵੱਜ ਗਏ ਨੇ ਸਾਢੇ ਦਸ। ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੋਣਾ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਵੀ ਆ ਇੱਕ ਪਾਠ ਕਰਨ ਦੇ ਨਾਲ ਨਾ ਮਿੰਟਾਂ ਦੇ ਵਿੱਚ ਹੀ ਸਾਰੇ ਦੁੱਖ, ਕਸ਼ਟ, ਰੋਗ ਸਭ ਖਤਮ ਹੋ ਜਾਣਗੇ। ਮੇਰਾ ਖੁਦ ਦਾ ਅਜਮਾਇਆ ਹੋਇਆ ਤੇ ਬਾਕੀ ਤੁਹਾਡੇ ਨਾਲ ਕੁਝ ਸੱਚੀ ਘਟਨਾ ਵੀ ਮੈਂ ਸ਼ੇਅਰ ਕਰੂੰਗੀ। ਸੋ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਜ਼ਰੂਰ ਦੇਖਿਓ ਤੇ ਵੱਧ ਤੋਂ ਵੱਧ ਸ਼ੇਅਰ ਵੀ ਜ਼ਰੂਰ ਕਰਿਓ ਤਾਂ ਕਿ ਕਿਸੇ ਹੋਰ ਦਾ ਵੀ ਭਲਾ ਹੋ ਸਕੇ। ਸੋ ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਮੈਂ ਆਪਣਾ ਐਕਸਪੀਰੀਅੰਸ ਤੁਹਾਡੇ ਨਾਲ ਸ਼ੇਅਰ ਕਰਾਂ ਉਸ ਤੋਂ ਪਹਿਲਾਂ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ ਜਿਹੜੀ ਸੱਚੀ ਘਟਨਾ। ਤੁਸੀਂ ਇੱਧਰ ਅੰਮ੍ਰਿਤਸਰ ਸਾਹਿਬ ਕੰਨੀ ਸੁਣਿਆ ਹੋਣਾ ਨਾ, ਗੁਰੂ ਨਾਨਕ ਯੂਨੀਵਰਸਿਟੀ ਹੈ ਨਾ, ਤਾਂ ਉੱਥੋਂ ਦੇ ਜਿਹੜੇ ਪੜ੍ਹੇ ਲਿਖੇ ਡਾਕਟਰ ਹੈ ਨਾ, ਉਹਨਾਂ ਨੇ ਵੀ ਇਹ ਚੀਜ਼ ਦਾ ਪ੍ਰਮਾਣ ਦਿੱਤਾ, ਆਪਾਂ ਕਹਿੰਦੇ ਹਾਂ ਸਬੂਤ ਦਿੱਤਾ ਇਸ ਚੀਜ਼ ਦਾ, ਠੀਕ ਹੈ। ਉਹਨਾਂ ਦਾ ਵੀ ਦਾਅਵਾ ਹੈ ਜੋ ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਹਾਂ। ਉੱਥੇ ਨਾ ਇੱਕ ਹਸਪੀਟਲ ਹੈ, ਮੈਂ ਹਸਪੀਟਲ ਦਾ ਨਾਮ ਨਹੀਂ ਹੁਣ ਤੁਹਾਡੇ ਨਾਲ ਸ਼ੇਅਰ ਕਰੂੰਗੀ, ਹਸਪੀਟਲ ਹੈ ਤੇ ਉਹ ਹਸਪੀਟਲ ਦੇ ਵਿੱਚ ਨਾ ਲੋਕਾਂ ਨੂੰ ਦਵਾਈ ਦੇ ਨਾਲ ਨਾਲ ਉਹਨਾਂ ਦੇ ਕਮਰਿਆਂ ਦੇ ਵਿੱਚ ਸਪੀਕਰ ਲੱਗੇ ਹੋਏ ਨੇ, ਉਹਨਾਂ ਨੂੰ ਆਥਣ ਵੇਲੇ ਤੇ ਸਵੇਰੇ ਵੇਲੇ ਦੋ ਟਾਈਮ ਦਿਨ ਦੇ ਵਿੱਚ ਜਿਹੜਾ ਹੈਗਾ sukhmani sahib ਜੀ ਦਾ ਪਾਠ ਸਰਵਣ ਕਰਾਇਆ ਜਾਂਦਾ। ਹੁਣ ਤੁਸੀਂ sukhmani sahib ਦਾ ਸੁਣ ਕੇ ਵੀਡੀਓ ਨਾ ਕੱਟ ਕਰ ਦਿਓ, ਮੈਂ ਤੁਹਾਡੇ ਨਾਲ ਹੋਰ ਵੀ ਕਾਫੀ ਚੀਜ਼ਾਂ ਸ਼ੇਅਰ ਕਰੂੰਗੀ। ਤੋਂ sukhmani sahib ਦਾ ਪਾਠ ਜਿਹੜਾ ਸਰਵਣ ਕਰਾਇਆ ਜਾਂਦਾ ਹੈ ਤੇ ਉੱਥੇ ਵੱਡੀਆਂ ਵੱਡੀਆਂ ਬਿਮਾਰੀਆਂ ਜਿਹੜੀਆਂ ਉਹ ਲੋਕਾਂ ਦੀਆਂ ਠੀਕ ਹੁੰਦੀਆਂ ਨੇ। ਤੇ ਜਿਹੜੇ ਗੁਰੂ ਨਾਨਕ ਯੂਨੀਵਰਸਿਟੀ ਹੈ ਨਾ, ਉਹਦੇ ਡਾਕਟਰ ਜਿਹੜੇ ਨੇ ਉਹਨਾਂ ਨੇ ਇਸ ਚੀਜ਼ ਦਾ ਪ੍ਰਮਾਣ ਕਿਵੇਂ ਦਿੱਤਾ, ਸਬੂਤ ਕਿਵੇਂ ਦਿੱਤਾ? ਉਹਨਾਂ ਨੇ ਕੈਂਪ ਲਗਾਏ, ਕੈਂਪ ਲਗਾ ਕੇ ਨਾ ਉੱਥੇ ਉਹਨਾਂ ਨੇ ਜਿਹੜਾ ਹੈਗਾ ਨਾਲ ਨਾਲ ਜਿਹੜਾ sukhmani sahib ਦਾ ਪਾਠ ਉੱਥੇ ਸਰਵਣ ਕਰਾਇਆ, ਠੀਕ ਹੈ। ਬਾਹਰ ਉਹਨਾਂ ਨੇ ਡਾਕਟਰ ਬਿਠਾ ਤੇ ਟੇਬਲ ਕੁਰਸੀ ਦੇ ਕੇ ਆਉਂਦੇ ਹੋਏ ਦਾ ਬੀਪੀ ਚੈੱਕ ਕਰਿਆ ਤੇ ਵਾਪਸ ਜਦੋਂ ਜਾਂਦੇ ਆ ਨਾ, ਪਾਠ ਸਰਵਣ ਪੂਰਾ ਹੋ ਗਿਆ, ਸਮਾਪਤੀ ਹੋ ਗਈ, ਜਦੋਂ ਵਾਪਸ ਬਾਹਰ ਨਿਕਲਦੇ ਆ ਫਿਰ ਬੀਪੀ ਚੈੱਕ ਕਰਦੇ ਆ ਤਾਂ ਬੀਪੀ ਉਹਨਾਂ ਦਾ ਨੋਰਮ, ਜਿਨ੍ਹਾਂ ਦਾ ਪਹਿਲਾਂ ਬੀਪੀ ਵਧਿਆ ਹੁੰਦਾ ਸੀ ਨਾ, ਉਹਦਾ ਨਾਰਮਲ ਹੋ ਜਾਂਦਾ ਸੀ ਬੀਪੀ। ਤੁਸੀਂ ਦੇਖੋ ਵੀ sukhmani sahib ਜੀ ਦੀ ਬਾਣੀ ਇੰਨੀ ਜ਼ਿਆਦਾ ਇਫੈਕਟ ਕਰਦੀ ਹੈ ਸਾਡੀ ਬਾਡੀ ਤੇ, ਇੰਨਾ ਸਾਨੂੰ ਸਕੂਨ ਮਿਲਦਾ ਇਸ ਬਾਣੀ ਦੇ ਨਾਲ। ਸੋਚੋ ਜੇ ਜੇ ਦੇਖੋ ਬੀਪੀ ਚੈੱਕ ਕਰ ਸਕਦੇ ਆ, ਲੇਕਿਨ ਮਾਈਂਡ ਨੂੰ ਤਾਂ ਉਸ ਟਾਈਮ ਟਾਈਮ ਚੈੱਕ ਨਹੀਂ ਕਰਦੇ, ਤਾਂ ਮਾਈਂਡ ਦੀ ਕੰਡੀਸ਼ਨ ਕਿਸ ਸਥਿਤੀ 'ਚ ਆ ਜਾਂਦੀ ਹੋਊ ਬਾਣੀ ਨੂੰ ਸਰਵਣ ਕਰਕੇ, ਕਿਉਂਕਿ ਮਾਈਂਡ ਰਿਲੈਕਸ ਹੁੰਦਾ ਤਾਂ ਹੀ ਤਾਂ ਆਪਣਾ ਬੀਪੀ ਨਾਰਮਲ ਹੁੰਦਾ। ਜਦੋਂ ਆਪਣੀ ਟੈਨਸ਼ਨ ਵੱਧਦੀ ਆ, ਆਪਾਂ ਸੋਚਦੇ ਆ ਬਹੁਤ ਜ਼ਿਆਦਾ, ਆਪਾਂ ਨੂੰ ਗੁੱਸਾ ਆ ਰਿਹਾ ਹੁੰਦਾ, ਬਹੁਤ ਜ਼ਿਆਦਾ ਦਿਮਾਗ ਗਰਮ ਹੋਇਆ ਹੋਇਆ ਹੁੰਦਾ, ਉਸ ਟਾਈਮ ਫਿਰ ਜਿਹੜਾ ਬੀਪੀ ਆ ਉਹ ਫਲੈਕਚੁਏਟ ਕਰਦਾ ਹੈ ਨਾ, ਇਹ ਤਾਂ ਆਪਾਂ ਨੂੰ ਪਤਾ। ਤਾਂ ਦੇਖੋ ਬੀਪੀ ਦਾ ਸਿਰਫ ਉਹ ਚੈੱਕ ਕਰਕੇ ਦੱਸਦੇ ਨੇ, ਬਟ ਜਿਹੜਾ ਦਿਮਾਗ ਤੇ ਵੀ ਕਿੰਨਾ ਵਧੀਆ ਅਸਰ gurbani ਦਾ ਪੈਂਦਾ। ਤੇ ਜੇ ਮੈਂ ਆਪਣੀ ਵੀ ਗੱਲ ਕਰਾਂ ਤਾਂ ਇਹੋ ਜਿਹੇ ਬਹੁਤ ਸਾਰੇ ਰੋਗ ਆ ਜਿਹੜੇ ਗੁਰੂ ਸਾਹਿਬ ਜੀ ਨੇ ਸਾਡੇ ਪਰਿਵਾਰ ਦੇ ਵੀ ਕੱਟੇ ਨੇ। ਤੇ ਮੈਂ ਮਾਈਗ੍ਰੇਨ ਬਾਰੇ ਵੀ ਤੁਹਾਡੇ ਨਾਲ ਕਾਫੀ ਵਾਰ ਗੱਲ ਕੀਤੀ ਆ, ਤੇ ਡਿਪਰੈਸ਼ਨ ਟੈਨਸ਼ਨ ਦੀ ਮੈਨੂੰ ਪ੍ਰੋਬਲਮ ਹੋ ਗਈ ਸੀ, ਉਸ ਚੀਜ਼ ਬਾਰੇ ਵੀ ਮੈਂ ਕਾਫੀ ਵਾਰ ਤੁਹਾਡੇ ਨਾਲ ਗੱਲ ਕੀਤੀ ਆ ਦੂਸਰੇ ਚੈਨਲ ਦੇ ਉੱਤੇ, ਤਾਂ ਉਹ ਵੀ ਪਰਮਾਤਮਾ ਦੀ ਮਿਹਰ ਨਾਲ ਠੀਕ ਹੋਇਆ। ਸੋ gurbani ਦੇ ਨਾਲ ਜਿਹੜਾ ਹੈਗਾ ਖਾਸ ਕਰ sukhmani sahib ਦੀ ਬਾਣੀ ਨੂੰ ਸਾਰੇ ਸੁੱਖਾਂ ਦੀ ਮਣੀ ਮੰਨਿਆ ਜਾਂਦਾ ਹੈ, ਠੀਕ ਹੈ। ਕਹਿੰਦੇ sukhmani sahib ਦੀ ਬਾਣੀ ਨਾ ਸਿਰਫ ਜਪਣ ਦੇ ਨਾਲ ਬਲਕਿ ਸਰਵਣ ਕਰਨ ਦੇ ਨਾਲ ਹੀ ਨਾ ਸਿਰਫ ਜਿਹੜੇ ਸਾਡੇ ਹੈਗੇ ਆ ਤਨ ਦੇ ਰੋਗ ਬਲਕਿ ਸਾਡੇ ਮਨ ਦੇ ਰੋਗ ਵੀ ਖਤਮ ਹੋ ਜਾਂਦੇ ਆ। ਤਨ ਨੂੰ ਵੀ ਜਿਹੜੇ ਲੱਗੇ ਹੋਏ ਰੋਗ ਆ ਉਹ ਵੀ ਖਤਮ ਹੋ ਜਾਂਦੇ ਆ, ਜਿਹੜੇ ਸਾਡੇ ਮਨ ਦੇ ਅੰਦਰ ਰੋਗ ਹੁੰਦੇ ਆ ਉਹ ਵੀ ਖਤਮ ਹੋ ਜਾਂਦੇ ਆ। ਇੰਨੀ ਮਹੱਤਤਾ, ਇੰਨੀ ਮਹਾਸ਼ਕਤੀਸ਼ਾਲੀ ਹੈ ਇਹ ਬਾਣੀ। ਸੋ ਅਸੀਂ ਜੇ ਜ਼ਿਆਦਾ ਨਹੀਂ ਕਰ ਸਕਦੇ ਨਾ, ਜੇ ਤੁਸੀਂ ਜ਼ਿਆਦਾ ਨਹੀਂ ਕਰ ਸਕਦੇ, ਤੁਸੀਂ ਨਹੀਂ ਵੀ ਜਪ ਸਕਦੇ, ਤੁਸੀਂ ਸਰਵਣ ਕਰਨਾ ਹੀ ਸ਼ੁਰੂ ਕਰ ਲਓ। ਕਿਸੇ ਦਿਨ ਗੁਰੂ ਸਾਹਿਬ ਕਿਰਪਾ ਕਰਨਗੇ, ਪਰਮਾਤਮਾ ਉਹ ਰਸ ਬਣਨਾ ਸ਼ੁਰੂ ਹੋਵੇਗਾ ਤੇ ਤੁਹਾਡੇ ਤੇ ਮਿਹਰ ਹੋਵੇਗੀ, ਗੁਰੂ ਸਾਹਿਬ ਤੁਹਾਡੇ ਤੋਂ ਜਪਾਉਣਾ ਵੀ ਸ਼ੁਰੂ ਕਰ ਲੈਣਗੇ, ਠੀਕ ਹੈ। ਸੋ ਜੇ ਨਹੀਂ ਤੁਹਾਡੇ ਕੋਲ ਟਾਈਮ ਹੈਗਾ, ਤੁਸੀਂ ਕਿਤੇ ਜਾਂਦੇ ਹੋ, ਠੀਕ ਆ, ਜੌਬ ਕਰਦੇ ਹੋ, ਰਸਤੇ ਵਿੱਚ ਤੁਸੀਂ ਜੇ ਤੁਹਾਡੇ ਕੋਲ ਵਾਹੀਕਲ ਹੈ, ਗੱਡੀ ਵਗੈਰਾ ਹੈ ਨਾ, ਉਹਦੇ ਵਿੱਚ ਲਗਾ ਲਓ। ਜੇ ਤੁਸੀਂ ਬੱਸ 'ਚ ਜਾ ਰਹੇ ਹੋ, ਫੋਨ 'ਚ ਲਗਾ ਲਓ, ਹੈੱਡਫੋਨ ਲਗਾ ਕੇ ਤੁਸੀਂ ਨਾਲ ਨਾਲ ਬਾਣੀ ਸਰਵਣ ਕਰਦੇ ਜਾਓ, ਠੀਕ ਹੈ। ਜੇ ਤੁਸੀਂ ਘਰ ਦੇ ਵਿੱਚ ਕੰਮ ਕਰਦੇ ਹੋ, ਤੁਹਾਡੇ ਕੋਲ ਟਾਈਮ ਨਹੀਂ ਹੈ ਬਾਣੀ ਜਪਣ ਦਾ, ਤਾਂ ਤੁਸੀਂ ਘਰ ਦੇ ਵਿੱਚ ਟੀਵੀ 'ਚ ਲਗਾ ਲਓ, ਸਪੀਕਰ 'ਚ ਲਗਾ ਲਓ, ਫੋਨ 'ਚ ਲਗਾ ਕੇ ਕੋਲ ਰੱਖ ਲਓ, ਸਰਵਣ ਕਰੋ ਨਾਲ ਨਾਲ, ਤੇ ਨਾਲ ਨਾਲ ਆਪਦੇ ਮੂੰਹ ਦੇ ਵਿੱਚ ਜਪਣੀ ਵੀ ਸ਼ੁਰੂ ਕਰ ਦਿਓ। ਦੇਖੋ ਜਿਵੇਂ ਇੱਕ ਬੱਚਾ ਪ੍ਰੇਅਰ ਦੇ ਵਿੱਚ ਜਾਂਦਾ ਹੁੰਦਾ ਹਨਾ, ਜਦੋਂ ਇੱਕ ਬੱਚਾ ਇੱਕ ਸਕੂਲ ਜਾਂਦਾ ਸਵੇਰੇ ਪ੍ਰੇਅਰ ਹੁੰਦੀ ਆ, ਉਹਨੂੰ ਪ੍ਰੇਅਰ ਸ਼ੁਰੂ ਦੇ ਵਿੱਚ ਆਉਂਦੀ ਨਹੀਂ। ਤੁਹਾਡੇ ਨਾਲ ਵੀ ਇਹ ਚੀਜ਼ ਹੋਈ ਹੋਊ ਜਦੋਂ ਤੁਸੀਂ ਛੋਟੇ ਹੁੰਦੇ ਹੋਵੋਗੇ, ਮੇਰੇ ਨਾਲ ਵੀ ਹੋਈ ਆ ਜਦੋਂ ਮੈਂ ਛੋਟੀ ਹੁੰਦੀ ਸੀ, ਕਿਉਂਕਿ ਹਰ ਸਕੂਲ ਦੀ ਅਲੱਗ-ਅਲੱਗ ਪ੍ਰੇਅਰ ਹੁੰਦੀ ਆ ਹਨਾ। ਤਾਂ ਜਦੋਂ ਸਵੇਰੇ ਹੁੰਦਾ ਨਾ, ਖਾਸ ਕਰ ਜਿਹੜੇ ਪ੍ਰਾਈਵੇਟ ਸਕੂਲ ਆ ਉਹਦੇ ਵਿੱਚ ਹਿੰਦੀ ਜਾਂ ਇੰਗਲਿਸ਼ ਦੇ ਵਿੱਚ ਪ੍ਰੇਅਰ ਕਰਾਉਂਦੇ ਨੇ, ਪੰਜਾਬੀ ਵਿੱਚ ਤਾਂ ਬਹੁਤ ਘੱਟ ਕਰਾਉਂਦੇ ਨੇ। ਆਪਣੇ ਪੰਜਾਬ ਦੇ ਵਿੱਚ ਤਾਂ ਹੈਗਾ ਪੰਜਾਬੀ ਦੇ ਵਿੱਚ ਪ੍ਰੇਅਰ ਕਰਾਉਂਦੇ, ਜਾਂ ਜਿਹੜੇ gurbani ਨਾਲ ਸੰਬੰਧਿਤ ਸਿੱਖਾਂ ਗੁਰੂ ਸਾਹਿਬਾਨਾਂ ਦੇ ਨਾਮ ਉੱਤੇ ਜਿਹੜੇ ਸਕੂਲ ਨੇ ਉੱਥੇ gurbani ਦੀ ਪ੍ਰੇਅਰ ਹੁੰਦੀ ਆ ਸਵੇਰੇ ਹਨਾ। ਤਾਂ ਫਿਰ ਉਦੋਂ ਆਪਾਂ ਜਦੋਂ ਨਵੇਂ ਸਕੂਲ 'ਚ ਜਾਂਦੇ ਹਾਂ, ਆਪਾਂ ਨੂੰ ਪ੍ਰੇਅਰ ਨਹੀਂ ਆਉਂਦੀ ਹੁੰਦੀ, ਲੇਕਿਨ ਜਦੋਂ ਆਪਾਂ ਰੋਜ਼ ਸੁਣਦੇ ਹਾਂ, ਸੁਣਦੇ ਰਹਿੰਦੇ ਹਾਂ, ਸੁਣਦੇ ਰਹਿੰਦੇ ਹਾਂ, ਫਿਰ ਉਹ ਆਪਾਂ ਨੂੰ ਯਾਦ ਹੋਣੀ ਸ਼ੁਰੂ ਹੋ ਜਾਂਦੀ ਹੈ। ਠੀਕ ਉਸੇ ਤਰੀਕੇ ਨਾਲ ਜਦੋਂ ਆਪਾਂ gurbani ਵੀ ਸੁਣਦੇ ਰਹਿੰਦੇ ਹਾਂ, ਸੁਣਦੇ ਰਹਿੰਦੇ ਹਾਂ ਨਾ ਹਰ ਰੋਜ਼, ਫਿਰ ਉਹ ਸਾਨੂੰ ਕੰਠ ਹੋਣੀ ਸ਼ੁਰੂ ਹੋ ਜਾਂਦੀ ਹੈ।
ਸੋ ਜੇ ਕੰਠ ਹੋ ਜੇ ਫਿਰ ਇਸ ਤੋਂ ਤਾਂ ਵਧੀਆ ਕੋਈ ਚੀਜ਼ ਹੀ ਨਹੀਂ, ਕਿਉਂਕਿ ਫਿਰ ਆਪਾਂ ਜਿੱਥੇ ਮਰਜ਼ੀ ਹੋਈਏ, ਜਦੋਂ ਮਰਜ਼ੀ ਹੋਈਏ, ਉਸੇ ਟਾਈਮ ਆਪਾਂ ਬਹਿ ਕੇ ਜਿਹੜਾ ਹੈਗਾ ਬਾਣੀ ਜਪ ਸਕਦੇ ਹਾਂ। ਜੇ ਕੰਠ ਹੋਵੇ, ਆਪਾਂ ਨੂੰ ਗੁਟਕਾ ਸਾਹਿਬ ਵੀ ਫਿਰ ਨਾਲ ਰੱਖਣ ਦੀ ਕੋਈ ਜ਼ਰੂਰਤ ਨਹੀਂ। ਤਾਂ ਤੁਸੀਂ ਜੇ ਨਹੀਂ ਕਰ ਸਕਦੇ ਤਾਂ ਸਰਵਣ ਜ਼ਰੂਰ ਕਰਿਆ ਕਰੋ। ਇਹ ਬਾਣੀ ਇੱਕ ਇਹੋ ਜਿਹੀ ਆ ਜਿਹਦੇ ਨਾਲ ਜਦੋਂ ਤੁਸੀਂ ਜਪਣ ਬੈਠੋਗੇ ਨਾ, ਤੁਸੀਂ ਦੇਖੋਗੇ ਜਦੋਂ ਤੁਸੀਂ ਜਪਣੀ ਸ਼ੁਰੂ ਕਰੋਗੇ ਉਦੋਂ ਤੁਸੀਂ ਆਪਦੀ ਮੈਂ ਦੇਖ ਲਿਓ ਕਿੰਨਾ ਸਟ੍ਰੈਸ ਹੋਊਗਾ। ਪਹਿਲਾਂ ਜੇ ਤੁਹਾਨੂੰ ਮੰਨ ਲਓ ਟੈਨਸ਼ਨ ਆ, ਜੇ ਤੁਹਾਨੂੰ ਹਨਾ ਐਂਜ਼ਾਇਟੀ ਹੋ ਰਹੀ ਆ, ਤੁਹਾਨੂੰ ਪ੍ਰੋਬਲਮ ਹੋ ਰਹੀ ਆ, ਜੇ ਤੁਸੀਂ ਬਾਣੀ ਜਪੋਗੇ ਨਾ, ਜਪਣੀ ਸ਼ੁਰੂ ਕਰੋਗੇ, ਤੁਸੀਂ ਦੇਖੋਗੇ ਥੋੜੇ ਟਾਈਮ ਦੇ ਵਿੱਚ ਹੀ, ਕੁਝ ਕੁ ਸਕਿੰਟਾਂ ਮਿੰਟਾਂ ਦੇ ਵਿੱਚ ਹੀ ਤੁਹਾਨੂੰ ਰਿਲੈਕਸ ਹੋਣਾ ਸ਼ੁਰੂ ਹੋ ਜੂ ਮਾਈਂਡ, ਤੁਹਾਡਾ ਜਿਹੜਾ ਸਟ੍ਰੈਸ ਲੈਵਲ ਆ ਉਹ ਥੱਲੇ ਹੋਣਾ ਸ਼ੁਰੂ ਹੋ ਜੂ। ਤੇ ਸਾਰੀਆਂ ਜੜ੍ਹਾਂ ਬਿਮਾਰੀਆਂ ਦੀ ਜੜ੍ਹ ਹੀ ਕੀ ਹੈ? ਟੈਨਸ਼ਨ। ਇਹੀ ਤਾਂ ਸਾਰੀਆਂ ਬਿਮਾਰੀਆਂ ਨੂੰ ਪੈਦਾ ਕਰਦੀ ਹੈ। ਹਾਈ ਬੀਪੀ ਹੋ ਗਿਆ, ਹਾਰਟ ਦੀ ਪ੍ਰੋਬਲਮ ਹੋ ਗਈ, ਡਿਪਰੈਸ਼ਨ ਦੀ ਪ੍ਰੋਬਲਮ ਹੋ ਗਈ, ਅੱਗੇ ਫਿਰ ਇਹ ਹੋਰ ਪ੍ਰੋਬਲਮਸ ਨੂੰ ਵਧਾਉਂਦੀ ਰਹਿੰਦੀ ਹੈ। ਟੈਨਸ਼ਨ ਹੀ ਸਾਰੀਆਂ ਬਿਮਾਰੀਆਂ ਦੀ ਜੜ੍ਹ ਆ ਜਿਹੜੀ ਸਾਡੇ ਸਰੀਰ ਦੇ ਵਿੱਚ ਹੋਰ ਪਤਾ ਨਹੀਂ ਕਿੰਨੀਆਂ ਕੁ ਬਿਮਾਰੀਆਂ ਨੂੰ ਪੈਦਾ ਕਰਦੀ ਹੈ। ਸੋ ਜੇ ਆਪਾਂ ਇਸੇ ਤੇ ਕਾਬੂ ਪਾ ਲਈਏ ਤਾਂ ਅਸੀਂ ਬਹੁਤ ਸਾਰੀਆਂ ਬਿਮਾਰੀਆਂ ਤੋਂ ਮੁਕਤ ਹੋ ਸਕਦੇ ਹਾਂ, ਅਸੀਂ ਬਚ ਸਕਦੇ ਹਾਂ। ਤੇ ਉਹ ਤੋਂ ਬਚਣ ਦਾ ਕਿਹੜਾ ਤਰੀਕਾ? gurbani, sukhmani sahib ਜੀ ਦਾ ਪਾਠ ਕਰੋ ਵੱਧ ਤੋਂ ਵੱਧ, ਜਿੰਨਾ ਕਰ ਸਕਦੇ ਹੋ, ਜਿੰਨਾ ਤੁਸੀਂ ਸੇਵਾ ਨਿਭਾ ਸਕਦੇ ਹੋ, ਜ਼ਰੂਰ ਕਰਿਆ ਕਰੋ। ਤੇ ਬਾਕੀ ਜੇ ਤੁਸੀਂ ਮਤਲਬ ਕਿ ਮੰਨ ਲਓ ਕਦੇ ਤੁਹਾਨੂੰ ਵੈਸੇ ਘਬਰਾਹਟ ਹੁੰਦੀ ਹੈ ਨਾ ਦਿਨ ਦੇ ਟਾਈਮ, ਤੁਸੀਂ ਦਸ ਤੋਂ ਪੰਦਰਾਂ ਮਿੰਟ ਵਾਹਿਗੁਰੂ ਦਾ ਸਿਮਰਨ ਵੀ ਜ਼ਰੂਰ ਕਰਿਆ ਕਰੋ। ਮੈਡੀਟੇਸ਼ਨ ਜਿਹੜੀ ਹੁੰਦੀ ਨਾ, ਮੈਡੀਟੇਸ਼ਨ ਮੈਡੀਟੇਸ਼ਨ ਕਰਿਆ ਕਰੋ, ਅੱਖਾਂ ਬੰਦ ਕਰਕੇ ਬਾਡੀ ਨੂੰ ਰਿਲੈਕਸ ਕਰਕੇ ਚੌਂਕੜੀ ਮਾਰ ਲਓ ਤੇ ਵਾਹਿਗੁਰੂ ਦਾ ਬੜੇ ਰਿਲੈਕਸ ਹੁੰਦਾ ਉਹਦੇ ਨਾਲ ਮਾਈਂਡ। ਜਦੋਂ ਆਪਾਂ ਵਾਹਿਗੁਰੂ ਦਾ ਸਿਮਰਨ ਕਰਦੇ ਹਾਂ, ਉਹ ਤਾਂ ਉਸੇ ਟਾਈਮ ਉਸੇ ਸਕਿੰਟ ਦੇ ਵਿੱਚ ਤੁਹਾਨੂੰ ਪਤਾ ਲੱਗੂ। ਇੱਕ ਤੋਂ ਦੋ, ਇੱਕ ਤੋਂ ਦੋ ਸਕਿੰਟਾਂ ਮਿੰਟਾਂ ਦੇ ਵਿੱਚ ਹੀ ਤੁਹਾਨੂੰ ਜਿਹੜਾ ਹੈਗਾ ਰਿਲੈਕਸ ਹੋਣਾ ਸ਼ੁਰੂ ਹੋ ਜੂ, ਤੁਹਾਡਾ ਦਿਮਾਗ ਉੱਪਰੋਂ ਠੰਡਾ ਹੋਣਾ ਸ਼ੁਰੂ ਹੋ ਜੂ, ਤੁਹਾਡਾ ਮਾਈਂਡ ਰਿਲੈਕਸ ਹੋ ਜੂਗਾ। ਉਸੇ ਟਾਈਮ ਮਹਿਸੂਸ ਹੁੰਦੀ ਹੈ ਚੀਜ਼। ਕਦੇ ਕਰਕੇ ਦੇਖਿਓ, ਜਦੋਂ ਤੁਹਾਨੂੰ ਕਿਸੇ ਗੱਲ ਨੂੰ ਲੈ ਕੇ ਘਬਰਾਹਟ ਹੈ ਨਾ, ਤੁਹਾਨੂੰ ਘਬਰਾਹਟ ਹੋ ਰਹੀ ਹੈ, ਟੈਨਸ਼ਨ ਹੋ ਰਹੀ ਹੈ, ਤਾਂ ਪੰਦਰਾਂ ਮਿੰਟ ਲਈ ਬਹਿ ਜਾਓ, ਪੰਦਰਾਂ ਮਿੰਟ ਕਰੋ ਬੈਠ ਕੇ, ਡੇਲੀ ਕਰੋ, ਤੁਹਾਡਾ ਸਟ੍ਰੈਸ ਲੈਵਲ, ਤੁਹਾਡੀ ਟੈਨਸ਼ਨ ਬਿਲਕੁਲ ਠੀਕ ਹੋ ਜੂ। ਪਰ ਕਰਨਾ ਕੀ ਹੈ, ਇਹਦੇ ਲਈ ਕਰਨਾ ਪੈਂਦਾ ਰੋਜ਼, ਆਪਾਂ ਨੂੰ ਇਹਨੂੰ ਪ੍ਰੈਕਟਿਸ ਕਰਨੀ ਪੈਂਦੀ ਹੈ, ਰੋਜ਼ ਅਭਿਆਸ ਕਰਨਾ ਪੈਂਦਾ। ਜੇ ਆਪਾਂ ਕਹੀਏ ਵੀ ਬਸ ਇੱਕ ਦਿਨ ਆਪਾਂ ਕਰਕੇ ਤਾਂ ਆਪਾਂ ਸਾਰੀ ਜ਼ਿੰਦਗੀ ਲਈ ਇਸ ਚੀਜ਼ ਤੋਂ ਮੁਕਤ ਹੋ ਜਾਵਾਂਗੇ, ਨਹੀਂ, ਆਪਾਂ ਬਿਨਾਂ ਦਵਾਈਆਂ ਤੋਂ ਵੀ ਇਹਨਾਂ ਚੀਜ਼ਾਂ ਤੋਂ ਬਾਹਰ ਨਿਕਲ ਸਕਦੇ ਹਾਂ। ਹਾਂ, ਜੇ ਆਪਾਂ ਨੂੰ ਜ਼ਿਆਦਾ ਪ੍ਰੋਬਲਮ ਆ ਤਾਂ ਡਾਕਟਰ ਨੂੰ ਜ਼ਰੂਰ ਆਪਾਂ ਨੂੰ ਐਡਵਾਈਸ ਲੈਣੀ ਚਾਹੀਦੀ ਹੈ, ਬਟ ਜੇ ਆਪਾਂ ਨੂੰ ਹਾਲੇ ਪ੍ਰੋਬਲਮ ਬਹੁਤ ਘੱਟ ਆ ਤੇ ਅਸੀਂ ਉਹਨੂੰ ਫਿਰ ਇੱਦਾਂ ਵੀ ਠੀਕ ਕਰ ਸਕਦੇ ਹਾਂ ਮੈਡੀਟੇਸ਼ਨ ਦੇ ਦੁਆਰਾ। ਕਿਉਂਕਿ ਜਿਹੜੀ ਟੈਨਸ਼ਨ ਦੀ ਦਵਾਈ ਹੁੰਦੀ ਹੈ ਨਾ, ਉਹ ਸਾਡੇ ਮਾਈਂਡ ਨੂੰ ਸੋਚਣ ਤੋਂ ਰੋਕਦੀ ਆ, ਤੇ ਉਹਦੇ ਨਾਲ ਕੀ ਆ, ਸਾਡੀ ਜਿਹੜੀ ਯਾਦਦਾਸ਼ਤ ਹੈ, ਸਾਡੀ ਸੋਚਣ ਦੀ ਸ਼ਕਤੀ ਆ, ਉਹ ਤੇ ਅਸਰ ਪੈਂਦਾ ਇਹਨਾਂ ਦਵਾਈਆਂ ਨਾਲ। ਜਿੱਥੇ ਇੱਕ ਦਵਾਈ ਦਾ ਫਾਇਦਾ ਹੁੰਦਾ ਨਾ, ਉੱਥੇ ਦਸ ਨੁਕਸਾਨ ਹੁੰਦੇ ਆ, ਇਹ ਅਸੀਂ ਕਦੇ ਨਹੀਂ ਦੇਖਦੇ। ਸੋ ਇਸ ਕਰਕੇ ਆਪਾਂ ਕੋਸ਼ਿਸ਼ ਕਰੀਏ ਦਵਾਈਆਂ ਤੋਂ ਬਚ ਬਚ ਕੇ ਇਹਨਾਂ gurbani ਨਾਲ ਜੁੜੀਏ, ਇਹਨਾਂ ਰਸਤਿਆਂ ਤੇ ਤੁਰਨਾ ਸ਼ੁਰੂ ਕਰੀਏ।
ਸੋ ਉਮੀਦ ਕਰਦੇ ਹਾਂ ਅੱਜ ਦੀ ਵੀਡੀਓ ਤੁਹਾਨੂੰ ਬਹੁਤ ਵਧੀਆ ਲੱਗੀ ਹੋਣੀ ਹੈ। ਇਦਾਂ ਦੀਆਂ ਹੋਰ ਵਧੀਆ ਵਧੀਆ ਇੰਟਰਸਟਿੰਗ ਵੀਡੀਓ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਤੇ ਚਲੋ ਜੀ, ਹੁਣ ਆਪਾਂ ਵੀਡੀਓ ਦਾ ਕਰਦੇ ਆਂ ਐਂਡ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।